ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੀਂ ਕਹਾਣੀ ਲੈ ਕੇ ਜੁੜਿਆ ਜੀ ਤੁਹਾਡੇ ਸਾਹਮਣੇ ਤੇ ਬਹੁਤ ਅ, ਇੱਕ ਸੋਹਣੀ ਸਿੱਖਿਆ ਇਹ ਕਹਾਣੀ ਤੋਂ ਮਿਲਣੀ ਆ। ਦੋ ਭਰਾਵਾਂ ਦੀ ਕਹਾਣੀ ਆ, ਬੱਚੇ ਸੀਗੇ ਦੋਨੋਂ, ਇੱਕ ਦੀ ਉਮਰ ਪੰਜ ਸਾਲ ਤੇ ਦੂਜੇ ਦੀ ਉਮਰ ਦਸ ਸਾਲ। ਦੋਨੋਂ ਭਰਾ ਨਾ ਇੱਕ ਪਿੰਡ 'ਚ ਅ, ਰਹਿੰਦੇ ਸੀ ਤੇ ਬਾਹਰ ਅਕਸਰ ਸ਼ਾਮ ਨੂੰ ਖੇਡਦੇ ਰਹਿੰਦੇ ਸੀ। ਇੱਕ ਦਿਨ ਕੀ ਹੋਇਆ ਕਿ ਦੋਨੋਂ ਖੇਡਦੇ ਖੇਡਦੇ ਪਿੰਡ ਤੋਂ ਬਾਹਰ ਆ ਗਏ ਤੇ ਪਿੰਡ ਤੋਂ ਬਾਹਰ ਸੀਗਾ ਜੀ ਇੱਕ ਜੰਗਲ। ਉਹ ਜੰਗਲ ਦੇ ਵਿੱਚ ਚਲੇ ਜਾਂਦੇ ਆ ਖੇਡਦੇ ਖੇਡਦੇ। ਹੁਣ ਜੰਗਲ ਦੇ ਵਿੱਚ ਇੱਕ ਖੂਹ ਸੀਗਾ। ਗਲਤੀ ਦੇ ਨਾਲ ਖੇਡਦੇ ਖੇਡਦੇ ਜਿਹੜਾ ਵੱਡਾ ਭਰਾ ਸੀ ਦਸ ਸਾਲਾਂ ਦਾ, ਉਹ ਖੂਹ ਦੇ ਵਿੱਚ ਡਿੱਗ ਜਾਂਦਾ। ਹੁਣ ਬੱਚੇ ਸੀ ਜੀ, ਉਹਨਾਂ ਨੇ ਘਬਰਾਉਣਾ ਸੀ। ਪੰਜ ਸਾਲ ਦਾ ਜਿਹੜਾ ਉਹਦਾ ਭਰਾ ਬਾਹਰ ਖੜਿਆ ਦੇਖ ਰਿਹਾ ਵਾ ਤੇ ਉਹ ਵੀ ਉਹ ਮੇਰਾ ਭਰਾ ਵਾ ਵੱਡਾ, ਉਹ ਖੂਹ 'ਚ ਡਿੱਗ ਗਿਆ ਤੇ ਆਲੇ ਦੁਆਲੇ ਦੇਖਦਾ ਕੋਈ ਉਹਦੀ ਮਦਦ ਕਰਨ ਦੇ ਲਈ ਹੈ ਹੀ ਨਹੀਂ, ਜੰਗਲ ਬਿਲਕੁਲ ਸੁੰਨਸਾਨ। ਉਹ ਅੰਦਰੋਂ ਆਵਾਜ਼ਾਂ ਮਾਰਦਾ, ਚੀਕਾਂ ਮਾਰਦਾ, ਮੈਨੂੰ ਬਚਾਓ, ਮੈਨੂੰ ਬਚਾਓ। ਕੋਈ ਉੱਥੇ ਮਦਦ ਦੇ ਲਈ ਨਹੀਂ ਆਉਣਾ ਸੀ। ਛੋਟਾ ਭਰਾ ਦੇਖਦਾ ਕਿ ਖੂਹ ਦੇ ਕਿਨਾਰੇ ਤੇ ਬਾਲਟੀ ਤੇ ਰੱਸੀ ਵੀ ਪਈ ਆ। ਉਹ ਕੋਸ਼ਿਸ਼ ਕਰਦਾ ਉਸ ਬਾਲਟੀ ਨੂੰ ਇੱਕ ਹੱਥ ਦੇ ਨਾਲ ਬਾਲਟੀ ਫੜਦਾ, ਦੂਜੇ ਦੇ ਨਾਲ ਰੱਸੀ ਫੜਦਾ, ਬਾਲਟੀ ਥੱਲੇ ਸੁੱਟ ਦਿੰਦਾ ਖੂਹ ਦੇ ਵਿੱਚ। ਹੁਣ ਤੁਸੀਂ ਇਹ ਅੰਦਾਜ਼ਾ ਲਗਾਓ, ਦਸ ਸਾਲ ਦਾ ਬੱਚਾ ਵਿੱਚ ਡਿੱਗਿਆ ਵਾ ਤੇ ਪੰਜ ਸਾਲ ਦਾ ਬੱਚਾ ਜਿਹੜਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਕੀ ਇਦਾਂ ਹੋ ਸਕਦਾ? ਤੁਹਾਨੂੰ ਲੱਗਦਾ ਹੋਊਗਾ ਕਿ ਇਹ ਤਾਂ ਬਿਲਕੁਲ ਇੰਪੋਸੀਬਲ ਜਿਹੀ ਗੱਲ ਆ, ਹੋ ਨਹੀਂ ਸਕਦੀ ਇਦਾਂ ਵੀ ਛੋਟਾ ਬੱਚਾ ਕਿਵੇਂ ਬਾਲਟੀ ਤੇ ਰੱਸੀ ਨਾਲ ਆਪਣੇ ਭਰਾ ਨੂੰ ਬਾਹਰ ਕੱਢ ਲੂਗਾ। ਛੋ- ਅੰਦਰ ਜਿਹੜਾ ਵੱਡਾ ਭਰਾ ਸੀ ਉਹਨੂੰ ਵੀ ਇਹੀ ਲੱਗਦਾ, ਪਰ ਉਹ ਬਾਲਟੀ ਨੂੰ ਫੜ ਕੇ ਜ਼ਰੂਰ ਉਹਨੂੰ ਹੌਸਲਾ ਦਿੰਦਾ ਵੀ ਤੂੰ ਖਿੱਚ, ਤੂੰ ਮੈਨੂੰ ਖਿੱਚ ਸਕਦਾ, ਮੈਂ ਬਾਹਰ ਕੱਢ ਲਾ ਮੈਨੂੰ। ਹੁਣ ਉੱਥੇ ਹੋਰ ਕੋਈ ਵੀ ਨਹੀਂ ਸੀਗਾ ਤੇ ਜਿਹੜਾ ਪੰਜ ਸਾਲ ਦਾ ਬੱਚਾ ਆਪਣੀ ਪੂਰੀ ਤਾਕਤ ਲਾ ਦਿੰਦਾ, ਜਾਨ ਲਾ ਦਿੰਦਾ ਤੇ ਜਿਹੜਾ ਅਸੰਭਵ ਕੰਮ ਸੀ ਉਹਨੂੰ ਸੰਭਵ ਕਰ ਦਿੰਦਾ, ਆਪਣੇ ਭਰਾ ਨੂੰ ਖੂਹ ਤੋਂ ਬਾਹਰ ਕੱਢ ਲੈਂਦਾ। ਦੋਨੋਂ ਰਾਹਤ ਦਾ ਸਾਹ ਲੈਂਦੇ ਨੇ, ਆਪਣੇ ਪਿੰਡ ਵਾਪਸ ਜਾਂਦੇ ਨੇ ਤੇ ਪਿੰਡ 'ਚ ਜਾ ਕੇ ਸਾਰੇ ਪਾਸੇ ਰੌਲਾ ਪਾ ਦਿੰਦੇ ਨੇ ਜੋ ਉਹਨਾਂ ਨਾਲ ਜੰਗਲ 'ਚ ਹੋਇਆ ਤੇ ਸਾਰਿਆਂ ਨੂੰ ਦੱਸਦੇ ਨੇ ਵੀ ਇਹ ਮੇਰਾ ਵੱਡਾ ਭਰਾ ਅ, ਇਹ ਖੂਹ 'ਚ ਡਿੱਗ ਗਿਆ ਸੀ ਤੇ ਛੋਟਾ ਭਰਾ ਕਹਿੰਦਾ ਵੀ ਇਹਨੂੰ ਮੈਂ ਬਾਹਰ ਕੱਢਿਆ। ਸਾਰੇ ਉਹਨਾਂ ਤੇ ਹੱਸਦੇ ਨੇ ਵੀ ਇਹ ਕਿਉਂ ਐਵੇਂ ਮਜ਼ਾਕ ਕਰੀ ਜਾਂਦੇ ਨੇ ਵੀ ਛੋਟਾ ਜਿਹਾ ਬੱਚਾ ਵਾ, ਦਸ ਸਾਲ ਦੇ ਬੱਚੇ ਨੂੰ ਕਿਵੇਂ ਬਾਹਰ ਕੱਢ ਲੂਗਾ। ਉਹ ਕਹਿੰਦੇ ਤੈਨੂੰ ਭੁਲੇਖਾ ਲੱਗਦਾ ਹੋਣਾ, ਜਾਂ ਤਾਂ ਤੁਸੀਂ ਝੂਠ ਬੋਲਦੇ ਹੋ ਤੇ ਜਾਂ ਫਿਰ ਇਹ ਦਸ ਸਾਲ ਦਾ ਬੱਚਾ ਬਾਹਰ ਖੜਾ ਹੋਣਾ, ਪੰਜ ਸਾਲ ਦਾ ਡਿੱਗ ਗਿਆ ਹੋਣਾ ਵੀ ਉਹਨੇ ਬਾਹਰ ਕੱਢਿਆ ਹੋਣਾ। ਉਹ ਕਹਿੰਦੇ ਨਹੀਂ ਜੀ, ਪੰਜ ਸਾਲ ਦੇ ਬੱਚੇ ਨੇ ਦਸ ਸਾਲ ਦੇ ਬੱਚੇ ਨੂੰ ਖੂਹ ਚੋਂ ਬਾਹਰ ਕੱਢ ਲਿਆ। ਹੁਣ ਉਹ ਸਾਰੇ ਲੋਕ ਤਾਂ ਉਹਨਾਂ ਦਾ ਮਜ਼ਾਕ ਬਣਾ ਰਹੇ ਸੀ, ਪਰ ਇੱਕ ਸੁਲਝਿਆ ਹੋਇਆ ਸੰਤ ਉਹਨਾਂ ਦੇ ਵਿੱਚ ਬੈਠਾ ਸੀ, ਉਹ ਉਹਨਾਂ ਦਾ ਯਕੀਨ ਕਰ ਲੈਂਦਾ ਬੱਚਿਆਂ ਦਾ।
ਹੁਣ ਸਾਰੇ ਪਿੰਡ ਵਾਲੇ ਤਾਂ ਹੈਰਾਨ ਹੋ ਜਾਂਦੇ ਆ ਵੀ ਇਹਨੇ ਯਕੀਨ ਕਿਵੇਂ ਕਰ ਲਿਆ, ਇਹ ਕਿਵੇਂ ਮੰਨ ਗਿਆ ਵੀ ਹਾਂ ਇਦਾਂ ਹੋਇਆ ਵਾ, ਵੀ ਪੰਜ ਸਾਲ ਦੇ ਬੱਚੇ ਨੇ ਦਸ ਸਾਲ ਦੇ ਬੱਚੇ ਨੂੰ ਬਚਾ ਲਿਆ ਵਾ। ਤਾਂ ਉਹ ਸੰਤ ਇੱਕ ਗੱਲ ਕਹਿੰਦਾ ਵਾ, ਕਹਿੰਦਾ ਵੀ ਜੋ ਇਹ ਗੱਲ ਦੱਸ ਰਹੇ ਨੇ ਵੀ ਉੱਥੇ ਜੰਗਲ ਸੀ, ਉੱਥੇ ਕੋਈ ਵੀ ਨਹੀਂ ਸੀ, ਇੱਕ ਵੀ ਬੰਦਾ ਨਹੀਂ ਸੀ ਉੱਥੇ, ਇਹ ਦੋਨੋਂ ਜਣੇ ਸੀ। ਤੇ ਜਦੋਂ ਉਹ ਵਿੱਚ ਡਿੱਗਿਆ ਦਸ ਸਾਲ ਦਾ ਬੱਚਾ, ਤੇ ਪੰਜ ਸਾਲ ਦੇ ਬੱਚੇ ਨੂੰ ਇਹ ਕਹਿਣ ਵਾਲਾ ਕੋਈ ਨਹੀਂ ਸੀ ਕਿ ਤੂੰ ਨਹੀਂ ਕਰ ਸਕਦਾ। ਜਿਹੜਾ ਅੰਦਰ ਆਪਣੀ ਜਾਨ ਖਤਰੇ 'ਚ ਪਾਈ ਬੈਠਾ ਸੀ, ਉਹ ਤਾਂ ਇਹਨੂੰ ਹੌਸਲਾ, ਉਹਨੇ ਤਾਂ ਆਪਣੀ ਜਾਨ ਬਚਾਉਣੀ ਸੀ, ਉਹਨੇ ਤਾਂ ਇਹਨੂੰ ਨੈਗੇਟਿਵ ਕਰਨਾ ਹੀ ਨਹੀਂ ਸੀ ਵੀ ਤੂੰ ਨਹੀਂ ਕਰ ਸਕਦਾ। ਉਹਨੇ ਤਾਂ ਇਹਨੂੰ ਪੋਜ਼ਿਟਿਵ ਹੀ ਕੀਤਾ ਹੋਣਾ ਵੀ ਹਾਂ ਤੂੰ ਕਰ ਸਕਦਾ, ਖਿੱਚ। ਉਹਨੂੰ ਆਪਣੀ ਜਾਨ ਪਿਆਰੀ ਸੀ ਤੇ ਉੱਥੇ ਹੋਰ ਉਹਨਾਂ ਦਾ ਹੌਸਲਾ ਢਾਉਣ ਵਾਲਾ ਕੋਈ ਨਹੀਂ ਸੀ। ਇਸ ਕਰਕੇ ਉਹ ਪੰਜ ਸਾਲ ਦੇ ਬੱਚੇ ਨੇ ਬਿਲਕੁਲ ਪੋਜ਼ਿਟਿਵਲੀ ਆਪਣੇ ਭਰਾ ਨੂੰ ਬਾਹਰ ਕੱਢ ਲਿਆ। ਸੋ ਦੋਸਤੋ, ਜ਼ਿੰਦਗੀ ਦੀ ਵੀ ਇਹੀ ਕਹਾਣੀ ਆ। ਆਪਾਂ ਨੂੰ ਕੋਈ ਵੀ ਕੰਮ ਆ ਉਦੋਂ ਤੱਕ ਅਸੰਭਵ ਲੱਗਦਾ ਜਦ ਤੱਕ ਆਪਾਂ ਨੂੰ ਕਹਿਣ ਵਾਲੇ ਬੈਠੇ ਨੇ ਕਿ ਕੰਮ ਤੂੰ ਕਰ ਨਹੀਂ ਸਕਦਾ। ਜਦੋਂ ਆਪਾਂ ਨੂੰ ਕਹਿਣ ਵਾਲਾ ਹੀ ਕੋਈ ਨਹੀਂ ਹੋਊਗਾ, ਆਪਾਂ ਨੂੰ ਨੈਗੇਟਿਵ ਕਰਨ ਵਾਲਾ ਹੀ ਕੋਈ ਨਹੀਂ ਹੋਊਗਾ, ਆਪਾਂ ਨੈਗੇਟਿਵ ਹੋਣਾ ਹੀ ਨਹੀਂ। ਸੋ ਕਹਿਣ ਦਾ ਮਤਲਬ ਇਹ ਆ ਕਿ ਨੈਗੇਟਿਵ ਲੋਕਾਂ ਤੋਂ ਹਮੇਸ਼ਾ ਦੂਰ ਰਹੋ। ਕੋਈ ਵੀ ਜ਼ਿੰਦਗੀ ਦਾ ਟੀਚਾ ਵਾ, ਟਾਰਗੇਟ ਆ, ਇਕੱਲੇ ਆਪਣਾ ਮਸਤ ਹੋ ਕੇ ਪੂਰਾ ਕਰਦੇ ਰਹੋ ਤੇ ਲੋਕਾਂ ਦੀ ਭੀੜ ਤੋਂ ਹਟ ਕੇ ਮਿਹਨਤ ਕਰੋ, ਆਪਣੇ ਆਪ ਤੇ ਯਕੀਨ ਰੱਖੋ। ਕੁਝ ਵੀ ਚੀਜ਼ ਜ਼ਿੰਦਗੀ ਦੇ ਵਿੱਚ ਇੰਪੋਸੀਬਲ ਨਹੀਂ ਹੈਗੀ। ਸ਼ੁਭ ਕਾਮਨਾਵਾਂ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕਹਾਣੀ ਲੈ ਕੇ ਜਲਦੀ ਮਿਲਦਾ।